ਵਿਧਾਨ ਸਭਾ ਦੇ ਬਜਟ ਇਜਲਾਸ ਦੇ ਵਿੱਚ ਅੱਜ ਫਿਰ ਤੋਂ ਕਾਂਗਰਸ ਪਾਰਟੀ ਦੇ ਜਿਹੜੇ ਵਿਧਾਇਕ ਸੀ, ਉਹ ਤਾਲੇ ਦਾ ਮਸਲਾ ਲੈ ਕੇ ਵੈਲ ਦੇ ਵਿੱਚ ਪਹੁੰਚਦੇ ਨੇ, ਨਾਅਰੇਬਾਜ਼ੀ ਕਰਦੇ ਨੇ। ChetanSinghJauramajra ਸਾਡੇ ਨਾਲ ਨੇ। ਸਰ, ਤਾਲੇ ਦਾ ਮਸਲਾ ਬਣਦਾ ਨਜ਼ਰ ਆਇਆ। ਹਾਲਾਂਕਿ ਕਹਿੰਦੇ ਵਿਧਾਨ ਸਭਾ ਬੁਲਾਈ ਜਾਂਦੀ ਹੈ ਕਿ ਲੋਕਾਂ ਦੇ ਮਸਲੇ ਹੱਲ ਹੋਣ, ਸਰਕਾਰ ਜਿਹੜੀ ਹੈ ਉਹ ਨੀਤੀਆਂ ਜਾਰੀ ਕਰੇ, ਯੋਜਨਾਵਾਂ ਜਾਰੀ ਕਰੇ, ਦੱਸੇ ਕਿ ਕਿਸ ਹਲਕੇ ਦਾ ਕਿੰਨਾ ਵਿਕਾਸ ਹੋਣਾ ਹੈ, ਲੇਕਿਨ ਅੱਜ ਤਾਲਾ ਵੱਡਾ ਮਸਲਾ ਬਣਦਾ ਨਜ਼ਰ ਆ ਰਿਹਾ।
ਦੇਖੋ, ਸਭ ਤੋਂ ਪਹਿਲੇ ਚ ਮੈਂ ਤੁਹਾਡੇ ਮਾਧਿਅਮ ਜਰੀਏ ਦੱਸਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਜਿਹੜਾ ਵਿਧਾਨ ਸਭਾ ਹੁੰਦੀ ਆ, ਉਹ 'ਚ ਪੰਜਾਬ ਦੀ ਗੱਲ ਹੋਣੀ ਚਾਹੀਦੀ ਆ, ਪੰਜਾਬ ਦੇ ਮੁੱਦੇ ਜਿਹੜੇ ਕੋਈ ਭਖਦਾ ਮੁੱਦਾ ਉਹਨਾਂ ਦੀ ਗੱਲ ਕਰਨੀ ਚਾਹੀਦੀ ਆ। ਕੁਛ ਸਿਆਣੇ ਐਮਐਲਏ ਬੈਠੇ ਵੀ ਰਹੇ ਨੇ ਅੰਦਰ, ਚਾਹੇ ਉਹ ਬੀਐਸਪੀ ਦੇ ਹੋਣ ਜਾਂ ਹੋਰ ਹੋਣ, ਜਿਹੜੇ ਹੈਗੇ ਬੈਠੇ ਰਹੇ ਨੇ, ਤਿੰਨ ਚਾਰ ਐਮਐਲਏ ਬੈਠੇ ਰਹੇ ਨੇ ਆਪੋਜੀਸ਼ਨ ਦੇ। ਪਰ ਕਾਂਗਰਸ ਦੇ ਮੈਨੂੰ ਇਹ ਲੱਗਦਾ ਜਿੱਥੇ ਤੱਕ ਕਿ ਉਹ ਰਾਹੁਲ ਜੀ ਦੇ ਪੈੜਾਂ 'ਚ ਪੈੜ ਧਰ ਕੇ ਚੱਲਦੇ ਨੇ, ਕਿਉਂਕਿ ਰਾਹੁਲ ਜੀ ਦਾ ਵੀ ਇਹੀ ਕੰਮ ਹੈ, ਜਿੱਥੇ ਇਲੈਕਸ਼ਨ ਹੋ ਰਹੀ ਆ ਉੱਥੇ ਉਹਨਾਂ ਨੇ ਜਾਣਾ ਨਹੀਂ, ਉਹਨਾਂ ਨੇ ਜਾਣਾ ਯਾਤਰਾ ਤੇ, ਭਾਰਤ ਜੋੜੋ। ਜਦੋਂ ਨੂੰ ਕੋਈ ਇੱਕ ਅੱਧਾ ਜੋੜਦੇ ਨੇ, ਉਦੋਂ ਨੂੰ ਪੰਜ ਬੰਦਾ ਇੱਕ ਦੋ ਜੋੜਦੇ ਨੇ, ਐਮਐਲਏ ਕਈ ਤੋੜ ਦਿੰਦੇ ਨੇ। ਸੋ ਇੱਥੋਂ ਇਹ ਹੈ, ਇਹ ਉਲਟਾ ਦਿਸ਼ਾ 'ਚ ਚੱਲ ਰਹੇ ਨੇ। ਇਹੀ ਉਰੇ ਐਮਐਲਏ ਦਾ ਕੰਮ ਹੈ, ਜਿਹੜੇ ਕਾਂਗਰਸੀ ਐਮਐਲਏ ਉਹ ਵੀ ਉਲਟੀ ਦਿਸ਼ਾ 'ਚ ਚੱਲ ਰਹੇ ਨੇ। ਉਹ ਅੰਦਰ ਵੜਦੇ ਨੇ, ਬਾਹਰ ਨੂੰ ਭੱਜ ਲੈਂਦੇ ਨੇ। ਅੰਦਰ ਪਤਾ ਨਹੀਂ ਕੀ ਇਹੋ ਜਿਹੀ ਉੱਥੇ ਕੀ ਹੈ, ਜਿਹੜੀ ਕਾਰਬਨ ਡਾਈਆਕਸਾਈਡ ਗੈਸ ਹੈ ਜਿਹੜੀ, ਉਹ ਤੋਂ ਡਰਦੇ ਭੱਜਦੇ ਨੇ। ਸੋ ਉਹਨਾਂ ਨੂੰ ਅੰਦਰ ਬੈਠ ਕੇ ਗੱਲ ਕਰਨੀ ਚਾਹੀਦੀ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ, ਪੰਜਾਬ 'ਚ ਕੀ ਹੋਇਆ ਉਹ 'ਤੇ ਡਿਸਕਸ ਕਰਨ। ਗਵਰਨਰ ਦਾ ਜਿਹੜਾ ਭਾਸ਼ਣ ਸੀ ਉਹ 'ਤੇ ਬੋਲਦੇ ਜੋ ਵੀ ਬੋਲਣਾ ਸੀ। ਕੱਲ੍ਹ ਨੂੰ ਬਜਟ ਸੈਸ਼ਨ ਹੈ, ਕੱਲ੍ਹ ਨੂੰ ਬਜਟ 'ਤੇ ਬੋਲ ਲੈਣ, ਜਦੋਂ ਬਜਟ 'ਤੇ ਬੋਲਣ ਦਾ ਟਾਈਮ ਮਿਲੂਗਾ। ਅੱਜ ਡਿਪਟੀ ਸਪੀਕਰ ਸਾਹਿਬ ਨੇ 5 ਵਾਰੀ ਕਿਹਾ, ਰਾਜਾ ਵੜਿੰਗ ਜੀ ਤੁਹਾਡੀ ਵਾਰੀ ਆ, ਤੁਹਾਡੀ ਵਾਰੀ ਆ। ਰਾਜਾ ਵੜਿੰਗ ਜੀ ਉੱਥੇ ਘੁਸਰ ਮੁਸਰ ਘੁਸਰ ਮੁਸਰ ਆਪਦੇ ਨਾਲ ਕਰੀ ਗਏ, ਕੋਈ ਬੋਲੀ ਨਹੀਂ ਹੈਗੀ। ਸੋ ਇੱਥੋਂ ਹੀ ਲੱਗਦਾ ਕਿ ਪੰਜਾਬ ਪ੍ਰਤੀ ਸੰਜੀਦਗੀ ਨਾਲ ਇਹ ਕੰਮ ਕਰਨਾ ਹੀ ਨਹੀਂ ਚਾਹੁੰਦੇ। ਇਹ ਪੰਜਾਬ ਦੇ ਲੋਕਾਂ ਨੇ ਬੜਾ ਵਧੀਆ ਫੈਸਲਾ ਕੀਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੱਥੇ ਪੰਜਾਬ 'ਚ ਲਿਆ ਕੇ ਉਹਨਾਂ ਨੇ ਇਹਨਾਂ ਨੂੰ ਵਿਹਲੇ ਕਰਤਾ। ਹੁਣ ਇਹਨਾਂ ਨੂੰ ਇਹੀ ਨਹੀਂ ਲੱਗ ਰਿਹਾ ਵੀ ਅਸੀਂ ਕਰੀਏ ਤਾਂ ਕਰੀਏ ਕੀ ਕਰੀਏ, ਕਿਉਂਕਿ ਕੁਰਸੀ ਤੋਂ ਬਿਨਾਂ ਇਹਨਾਂ ਨੂੰ ਰਹਿਣਾ ਐਂ ਲੱਗਦਾ ਵੀ ਜਿਵੇਂ ਪਾਣੀ ਤੋਂ ਬਾਹਰ ਮੱਛੀ ਰੱਖ ਦਿੰਦੇ ਅਸੀਂ, ਉਹ ਕਿਵੇਂ ਤੜਫਦੀ ਆ। ਇਹਨਾਂ 'ਚ ਤੜਫੜਾਹਟ ਉਦੋਂ ਵੀ ਜ਼ਿਆਦਾ ਹੈ। ਸੋ ਇਸ ਕਰਕੇ ਹੁਣ ਤੜਫਣ ਦਾ ਕੋਈ ਫਾਇਦਾ ਨਹੀਂ, ਹਜੇ ਆਰਾਮ ਕਰਨ, ਆਉਣ ਵਾਲੇ 15-20 ਸਾਲ ਇਹਨਾਂ ਦੇ ਹੱਥ ਕਹਾਣੀ ਹੁਣ ਆਉਣੀ ਨਹੀਂ।
ਅੱਜ ਕਹਿੰਦੇ ਬਾਜਵਾ ਸਾਹਿਬ ਲਈ ਵੀ ਕੋਈ ਸਪੈਸ਼ਲ ਕੁਰਸੀ ਦੀ ਮੰਗ ਕੀਤੀ ਗਈ ਹੈ ਕਿ ਵਿਧਾਨ ਸਭਾ ਲਾ ਦਿਓ।
ਦੋ ਕੁਰਸੀਆਂ ਇਹਨਾਂ ਵਾਸਤੇ ਕਿ ਦੇਖੋ, ਹਕੀਕਤ 'ਚ ਤਾਂ ਮੌਕਾ ਮਿਲਣਾ ਨਹੀਂ ਇਹਨਾਂ ਨੂੰ। ਹਾਂ, ਬੈਠ ਕੇ ਜ਼ਰੂਰ ਉਹਦਾ ਉਹ ਕਰ ਸਕਣ, ਮਹਿਸੂਸ ਕਰ ਸਕਣ ਵੀ ਹਾਂ ਮੈਂ ਮੁੱਖ ਮੰਤਰੀ ਹਾਂ। ਇਹ ਕਈ ਨੇ ਬੱਗੇ ਬੱਗੇ ਬਿੱਲਿਆਂ ਦਾ ਕੀ ਕਰਨਾ, ਕਈ ਫਿਰਦੇ ਨੇ, ਹੁਣ ਕੀ ਕਰੀਏ?
ਕਿਹੜੇ ਕਿਹੜੇ?
ਬਸ ਹੁਣ ਤੁਹਾਨੂੰ ਪਤਾ ਹੀ ਹੈ ਸਰ।
ਲੇਕਿਨ ਜਿਸ ਢੰਗ ਦੇ ਨਾਲ ਕੋਟਲੀ ਕਹਿੰਦੇ ਨਜ਼ਰ ਆਏ ਕਿ ਮੈਨੂੰ ਅਪਸ਼ਬਦ ਬੋਲੇ ਨੇ, ਸੁਖਪਾਲ ਸਿੰਘ ਖਹਿਰਾ ਕਹਿੰਦੇ ਸਾਨੂੰ ਬੋਲਣ ਦਾ ਸਮਾਂ ਨਹੀਂ ਮਿਲਦਾ।
ਸਰ, ਜਦੋਂ ਮਿਰਗੀ ਦਾ ਦੌਰਾ ਪੈਂਦਾ ਤਾਂ ਕੀ ਕਰਦੇ ਆਪਾਂ? ਬਸ ਗੱਲ ਖਤਮ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ChetanSinghJauramajra ਜਿਹੜੇ ਨੇ ਉਹ ਆਪਣੇ ਹੀ ਜਿਹੜੇ ਲਹਿਜ਼ੇ ਦੇ ਵਿੱਚ ਅੱਜ ਵਿਰੋਧੀ ਧਿਰ ਤੇ ਤੰਜ ਕੱਸਦੇ ਨਜ਼ਰ ਆਏ ਨੇ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ ਕਿ ਇਹਨਾਂ ਦੇ ਤੰਜਾਂ ਦਾ ਜਿਹੜਾ ਜਵਾਬ ਹੈ ਉਹ ਇਹਨਾਂ ਨੂੰ ਵਿਰੋਧੀ ਧਿਰ ਦੇ ਨੇਤਾ ਕਿਸ ਲਹਿਜ਼ੇ ਦੇ ਵਿੱਚ ਦਿੰਦੇ ਨਜ਼ਰ ਆਉਣਗੇ। ਕੈਮਰਾ ਪਰਸਨ ਅਨਿਲ ਦੇ ਨਾਲ Vineet Kapoor, Dainik Savera TV, Chandigarh.
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।